ਰਹੀਆਂ।
ਦੁੱਧ ਵਾਲੀਆਂ ਸਾਡੇ ਕੋਲੇ ਇਹਨਾਂ ਦੇ ਗਾਹਾਂ ਨਾਨੀ ਕਢਾਨੀਆਂ ਹੀ ਆ ਸਾਰੀਆਂ।
ਠੀਕ ਹੈ।
ਦੁੱਧ ਪਹਿਲਾਂ ਤੋਂ ਤੁਰਿਆ ਆਉਂਦਾ, ਪਹਿਲਾਂ ਅਸੀਂ ਆਪਣੇ ਸੌਂਤ ਵਾਲੇ ਬਾਈ ਦਾ ਦਰਸ਼ਨ ਕੇ।
ਠੀਕ ਹੈ ਜੀ।
ਉਹ ਰਵਾ ਇਹ ਆਪਣੇ ਸੰਦ ਸੁੰਦ ਬਣਾਉਂਦੇ ਆ ਸੂਏ ਤੇ।
ਜਿਹੜੇ ਵਰਕਸ਼ਾਪ, ਵੱਡੀ ਵਰਕਸ਼ਾਪ ਆ ਮਸ਼ਹੂਰ ਸੌ ਸੌਂਤ ਮਹਾਰਾਜ ਵਾਲੇ।
ਵੱਡੀ ਵਰਕਸ਼ਾਪ, ਉਹਨੂੰ ਪੁੱਛ ਵੀ ਲਿਓ। ਸੌਂਤ ਮਰਾ ਉਹਨਾਂ ਤੋਂ ਤਿਲ ਲੈਤੀ ਸੀ ਅਸੀਂ ਮੈਸ।
ਠੀਕ ਹੈ।
ਇਹ ਘੱਟੋ ਘੱਟ ਅੱਸੀ ਇਕਿਆਸੀ ਦੀ ਗੱਲ ਹੋ।
ਠੀਕ ਹੈ।
ਹਾਂ,
ਅਹ ਕਿੰਨਾ ਕੁ ਦੁੱਧ ਸੀ ਉਹਦਾ ਥੱਲੇ?
ਉਹ ਥੱਲੇ ਤਿਲ ਸੀਗੀ, ਉਹ ਅਸੀਂ ਬਾਈ ਸੌ ਦੀ ਲਈ ਸੀ।
ਠੀਕ ਹੈ। ਦੁੱਧ ਕਿੰਨਾ ਕੱਢਿਆ ਸੀ ਉਹਨੇ?
ਉਹ ਦੁੱਧ ਅਠਾਰਾਂ ਉੱਨੀ ਲੀਟਰ ਸੀ ਤਿੰਨੇ ਥਣਾਂ 'ਚ।
ਠੀਕ ਹੈ।
ਮੇਰੀ ਭੈਣਾਂ ਕੋਲੇ ਵੀ ਵਗ ਗਿਆ ਇਹ ਰਵਾ, ਸਾਡੇ ਰਿਸ਼ਤੇਦਾਰੀਆਂ 'ਚ ਵੀ ਵਗ ਗਿਆ।
ਹਾਂਜੀ, ਠੀਕ ਹੈ।
ਉਹੀ ਰਵਾ ਤੁਰਿਆ ਆਉਂਦਾ। ਇਹ ਗੱਲ ਕਰ, ਇੱਕ ਮੈਂ ਇਸਨੇ ਆਹ ਰਵਾ ਵਿਗਾੜ ਤਾਂ ਬੱਲੀਆਂ ਦੇਣ ਲੱਗੀ ਵਿੱਚ।
ਕੋਈ ਬੱਲੇ ਸਾਹਣ ਤੋਂ ਕਰਾਇਆ ਗਿਆ ਨਾ?
ਹਾਂ, ਜਦੋਂ ਇਹ ਕੱਟੀ ਦਿੱਤੀ ਪਹਿਲਾਂ ਇਹਨਾਂ ਦੀ ਨਾਨੀ, ਮੈਂ ਇੱਥੇ ਡਾਕਟਰ ਆ ਗਿਆ ਗੁਰਚਰਨ ਸੀਗਾ ਸਾਡੇ, ਮੈਂ ਉਹਨੂੰ ਆਖਿਆ ਮੈਂ ਤਾਂ ਬੱਲੀ ਹੀ ਦਿੱਤੀ।
ਹਾਂਜੀ,
ਉਹ ਕਹਿੰਦਾ ਵਾਹ ਤੇਰੇ ਇਹ ਤਾਂ ਲੀਲੀ ਰਾਵੀ ਆ ਕਹਿੰਦਾ ਪਿਓਰ।
ਹਾਂ, ਠੀਕ ਹੈ।
ਉਹ ਅਸੀਂ ਵੇਚਤੀ, ਬਹੁਤ ਚਿਰ ਹੋ ਗਿਆ।
ਠੀਕ ਹੈ।
ਤੇ ਉਹ ਫਿਰ ਉਹ ਤੋਂ ਚੱਲ ਪਿਆ, ਫਿਰ ਆਹ ਲੀਲ ਵਿੱਚ ਐ ਬੱਲੀਆਂ ਹੋ ਗਈਆਂ।
ਵੀ ਵਿੱਚ ਕ੍ਰਾਸ ਜੀਆਂ ਹੋ ਗਿਆ ਨਾ, ਕਿਉਂਕਿ ਜੇ ਉਹੀ ਤੁਰਿਆ ਹੁੰਦਾ।
ਹਾਂ, ਕਰੋਹ ਜੀਆਂ ਹੋ ਗਿਆ, ਬਸ ਰਵਾ ਹੀ ਉਹੀ ਤੁਰਿਆ ਆਉਂਦਾ ਸਾਰਾ।
ਮੰਨ ਲਾ ਵੀ ਹੈਗੀਆਂ ਸਤਾਰਾਂ ਅਠਾਰਾਂ ਲੀਟਰ ਵਾਲੀਆਂ।
ਹਾਂ, ਸਾਰੀਆਂ ਤੁਸੀਂ ਪਤਾ ਲੈ ਲਿਓ ਉਹ ਸੌਂਤਲਾ ਵੀ ਮੈਂਸ ਕਹੇ ਜੀ ਸੀਗੀ ਦਰਸ਼ਨ ਨੂੰ, ਦਰਸ਼ਨ ਜਿਉਂਦਾ ਹਲੇ।
ਠੀਕ ਹੈ।
ਹਾਂ, ਬਾਈ ਸੌ ਦੀ ਲਈ ਸੀ, ਬਹੁਤ ਪੁਰਾਣੀ ਗੱਲ ਹੈ।
ਠੀਕ। ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ ਆਪਾਂ ਪਿੰਡ ਫੂਲ ਤੇ ਪੱਪਾ ਸਿੰਘ ਮਿੱਤਰੋ ਕਿਰਪੇ ਕੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ, ਤੇ ਅੱਜ ਦੀ ਵੀਡੀਓ ਦੇ ਵਿੱਚ ਦੋ ਝੋਟੀਆਂ ਸੂਣ ਵਾਲੀਆਂ ਆਪਾਂ ਦਿਖਾਵਾਂਗੇ। ਇੱਕ ਬੱਲੀ ਆ ਜੀ, ਪੰਜ ਕਲਿਆਣੀ ਆਪਾਂ ਕਹਿ ਸਕਦੇ ਆ, ਕਿਉਂਕਿ ਪੂਰੇ ਉਹਦੇ ਜਿਹੜੇ ਅੱਖਾਂ ਦੇ ਵਿੱਚ ਜਾਂ ਨੱਕ ਤੇ ਨਿਸ਼ਾਨੀਆਂ ਹੈ ਨਹੀਂ, ਨੀਲੀ ਰਾਵੀ ਨਹੀਂ ਆਪਾਂ ਕਹਿ ਸਕਦੇ, ਸੋ ਬੱਲੀ ਮੱਝ ਆਪਾਂ ਕਹਾਂਗੇ। ਤੇ ਦੂਜੇ ਨੰਬਰ ਤੇ ਮੁਰ੍ਹਾ ਦੇ ਵਿੱਚੋਂ ਆਉਂਦੀ ਆ, ਤੇ ਬਾਈ ਦਾ ਵੀ ਕੰਮ ਆ ਮਿੱਤਰੋ, ਕਹਿੰਦੇ ਵੀ ਚੰਗੇ ਤੋਂ ਚੰਗੇ ਪਸ਼ੂ ਬਾਈ ਕੋਲ ਵੀ ਰੱਖੇ ਹੋਏ ਸੀ ਤੇ ਮਾਵਾਂ ਇਹਨਾਂ ਦੀਆਂ ਵੀ ਚੰਗੀਆਂ ਨੇ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਦੇ ਆ। ਪਹਿਲਾਂ ਇੱਕ ਵਾਰੀ ਆਪਾਂ ਤੁਹਾਨੂੰ ਦੋਨੇ ਝੋਟੀਆਂ ਦਿਖਾ ਦਈਏ ਜੀ। ਇਹਦਾ ਕੱਦ ਮਿੱਤਰੋ ਦਰਮਿਆਨਾ, ਕੁੰਡੀ ਝੋਟੀ ਆ, ਫੇਸ ਕੁਆਲਿਟੀ ਚੰਗੀ ਆ, ਤੇ ਸੂਣ ਦੇ ਵਿੱਚ ਹਜੇ ਮੇਰੇ ਹਿਸਾਬ ਨਾਲ ਪੰਜ ਚਾਰ ਦਿਨ ਰਹਿੰਦੇ ਨੇ। ਪਹਿਲਾ ਮਗਰੋਂ ਪਸ਼ੂ ਵੀ ਮਿੱਤਰੋ ਕਦੋਂ ਵੀ ਸੂ ਸਕਦਾ। ਮਾੜਾ ਜਿਹਾ ਥਣ ਦਿਖਾਇਓ ਮਗਰੋਂ।
ਡਰਦੀ ਹੈ ਖੇਤ ਕਰਕੇ ਨਾ, ਖੇਤ ਪੜੀਆਂ ਵੀ ਨਾ।
ਚਲੋ ਕੋਈ ਨਹੀਂ, ਬਾਈ ਦਾ ਜਿਹੜਾ ਘਰ ਹੈ ਖੇਤਾਂ 'ਚ, ਨਿਰਾਲਾ ਘਰ ਹੈ, ਤਾਂ ਕਰਕੇ ਪਸ਼ੂ ਓਪਰਾ ਮੰਨਦਾ।
ਬਸ
ਮੂਹਰੇ ਮੂਹਰੇ ਹੋ ਜਾਓ ਜੀ, ਮੂਹਰੇ।
ਇੱਧਰ ਹੋ, ਇੱਧਰ ਹੋ ਕੇ ਦਿਖਾ। ਹੈਂ।
ਸੋ ਥਣਾਂ ਦਾ ਗੈਪ ਤੇ ਥਣਾਂ ਦਾ ਸਾਈਜ਼ ਮਿੱਤਰੋ ਚੰਗਾ ਤੇ ਸੋਹਣੀ ਝੋਟੀ ਹੈ। ਤੇ ਦੂਜੇ ਨੰਬਰ ਤੇ ਖੜੀ ਹੈ ਜੀ ਬੱਲੀ,
ਡੰਡਾ ਲਵਾਂ ਮਾੜਾ ਜਿਹਾ।
ਤੇ ਇਹਦਾ ਕੱਦ ਕਾਠ ਮਿੱਤਰੋ ਫੁੱਲ ਹੈ, ਬੇਲ ਵੀ ਫੁੱਲ ਹੈ, ਤੇ ਇਹ ਵੀ ਮਿੱਤਰੋ ਫੁੱਲ ਹੀ ਡਰਦੀ ਆ, ਕਿਉਂਕਿ ਪਸ਼ੂ ਤਕਰੀਬਨ ਬਾਈ ਦੇ ਸਾਰੇ ਹੀ ਡਰਦੇ ਨੇ, ਕਿਉਂਕਿ ਜਦੋਂ ਆਪਾਂ ਖੇਤਾਂ ਦੇ ਵਿੱਚ ਰਹਿੰਦੇ ਆ ਜਿੱਥੇ ਕੋਈ ਆਉਂਦਾ ਜਾਂਦਾ ਘੱਟ ਹੈ।
ਬਸ ਬਸ ਬਸ, ਚੱਲ ਬਸ।
ਅਕਿੱਲੇ ਖੁਰਨੀ ਤੇ ਬੰਨੋ ਜੀ ਇਹਨੂੰ। ਤੇ ਦਿਨ ਇਹਦੇ ਵੀ ਮਿੱਤਰੋ ਹਜੇ ਕਾਫੀ ਰਹਿੰਦੇ ਨੇ। ਥਣ ਲੇਵੇ ਦੀ ਇਹ ਵੀ ਬਣਤਰ ਬਹੁਤ ਸੋਹਣੀ ਹੈ, ਦੁੱਧ ਇਹ ਵੀ ਮੇਰੇ ਹਿਸਾਬ ਨਾਲ ਚੰਗਾ ਕੱਢੂ, ਕੱਦ ਕਾਠ ਚੰਗਾ ਤੇ ਵਜਨ ਵੀ ਚੰਗਾ। ਤੇ ਪਹਿਲਾਂ ਬਾਈ ਦੇ ਨਾਲ ਗੱਲਬਾਤ ਕਰਦੇ ਆ।
ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਚੜ੍ਹਦੀ ਕਲਾ ਬਾਈ ਜੀ, ਚੜ੍ਹਦੀ ਕਲਾ ਮਾਲਕ ਦੀ।
ਠੀਕ ਹੈ। ਤੇ ਆਪਣਾ ਕੰਮ ਹੈਗਾ ਘਰੇਲੂ, ਖੇਤੀਬਾੜੀ ਕਰਦੇ ਹੋ ਤੇ
ਹਾਂ ਜੀ, ਖੇਤੀਬਾੜੀ ਕਰਦੇ ਆ। ਹਾਂ, ਬਾਕੀ ਪਸ਼ੂ ਪਸ਼ੂ ਪਾਲ ਲੈਂਦੇ ਆ, ਖੇਤ ਰਹਿੰਦੇ ਆ।
ਠੀਕ ਹੈ, ਵੀ ਮੰਨ ਲਾ ਵੀ ਪਸ਼ੂ ਲਿਆਉਣੇ ਜਾਂ
ਹਾਂ, ਨਾ ਮੁੱਲ ਨਹੀਂ ਲਿਆਉਂਦੇ ਬਾਈ, ਘਰ ਦੇ ਹੀ ਪਾਲਦੇ ਆ।
ਤੇ ਕਿੰਨੇ ਕੁ ਦੁੱਧ
ਕਿਤੇ ਲਿਆਂਦੇ ਨਹੀਂ, ਚਾਲੀ ਚਾਲੀ ਪੰਤਾਲੀ ਸਾਲ ਹੋ ਗਏ ਮੈਂ ਨਹੀਂ ਲੈਤੀ ਕਿਤੇ।
ਮੰਨ ਲਓ ਵੀ ਵੇਚਦੇ ਹੋ?
ਵੇਚਦੇ ਆਏ ਛੇ ਮਹੀਨਿਆਂ ਤੋਂ ਵੇਚਦੇ ਨੇ, ਇੱਕ ਦੋ ਜੋੜਾ, ਇੱਕ ਇੱਕ ਤਾਂ ਡੇਲੀ ਵਿਕਦੀ ਆ ਛੇ ਮਹੀਨਿਆਂ ਤੋਂ।
ਇੱਕ ਜਾਂ ਦੋ? ਠੀਕ ਹੈ, ਮੰਨ ਲਾ ਵੀ ਸਾਲ ਦੀਆਂ ਦੋ ਵੇਚਦੇ ਹੋ।
ਹਾਂ, ਸਾਲ ਦੀਆਂ ਦੋ ਕਰਨੇ ਕਰਦੀਆਂ।
ਠੀਕ ਹੈ। ਕਿੰਨੇ ਕੁ ਦੁੱਧ ਵਾਲੀਆਂ ਤੁਹਾਡੇ ਕੋਲੇ ਹੁਣ ਤਾਈਂ ਰਹੀਆਂ?
ਦੁੱਧ ਵਾਲੀਆਂ ਸਾਡੇ ਕੋਲੇ ਇਹਨਾਂ ਦੇ ਗਾਹਾਂ ਨਾਨੀ ਕਢਾਨੀਆਂ ਹੀ ਆ ਸਾਰੀਆਂ।
ਠੀਕ ਹੈ,
ਦੁੱਧ ਪਹਿਲਾਂ ਤੋਂ ਤੁਰਿਆ ਆਉਂਦਾ। ਪਹਿਲਾਂ ਅਸੀਂ ਆਪਣੇ ਸੌਂਤ ਵਾਲੇ ਬਾਈ ਦਾ ਦਰਸ਼ਨ ਕੇ ਉਹ ਰਵਾ ਇਹ ਆਪਣੇ ਸੰਦ ਸੁੰਦ ਬਣਾਉਂਦੇ ਆ ਸੂਏ ਤੇ, ਵੱਡੀ ਵਰਕਸ਼ਾਪ, ਉਹਨੂੰ ਪੁੱਛ ਵੀ ਲਿਓ।
ਠੀਕ ਹੈ ਜੀ। ਅਹ ਜਿਹੜੇ ਵਰਕਸ਼ਾਪ, ਵੱਡੀ ਵਰਕਸ਼ਾਪ ਆ ਮਸ਼ਹੂਰ ਸੌ ਸੌਂਤ ਮਹਾਰਾਜ ਵਾਲੇ।
ਸੌਂਤ ਮਰਾ ਉਹਨਾਂ ਤੋਂ ਤਿੱਲ ਲੈਤੀ ਸੀ ਅਸੀਂ ਮੈਸ।
ਠੀਕ ਹੈ,
ਇਹ ਘੱਟੋ ਘੱਟ ਅੱਸੀ ਇਕਿਆਸੀ ਦੀ ਗੱਲ ਹੋਊ।
ਠੀਕ ਹੈ।
ਹਾਂ,
ਅਹ ਕਿੰਨਾ ਕੁ ਦੁੱਧ ਸੀ ਉਹਦੇ ਥੱਲੇ?
ਉਹ ਥੱਲੇ ਤਿੱਲ ਸੀਗੀ, ਉਹ ਅਸੀਂ ਬਾਈ ਸੌ ਦੀ ਲਈ ਸੀ।
ਠੀਕ ਹੈ। ਦੁੱਧ ਕਿੰਨਾ ਕੱਢਿਆ ਸੀ ਉਹਨੇ?
ਉਹ ਦੁੱਧ ਅਠਾਰਾਂ ਉੱਨੀ ਲੀਟਰ ਸੀ ਤਿੰਨੇ ਥਣਾਂ ਚ।
ਠੀਕ ਹੈ,
ਮੇਰੀ ਭੈਣਾਂ ਕੋਲੇ ਵੀ ਵਗ ਗਿਆ ਇਹ ਰਵਾ, ਸਾਡੇ ਰਿਸ਼ਤੇਦਾਰੀਆਂ 'ਚ ਵੀ ਵਗ ਗਿਆ, ਉਹੀ ਰਵਾ ਤੁਰਿਆ ਆਉਂਦਾ।
ਹਾਂਜੀ, ਠੀਕ ਹੈ।
ਉਹ ਗੱਲ ਕਰਾਂ, ਇੱਕ ਮੈਂਸ ਨੇ ਆਹ ਰਵਾ ਵਿਗਾੜ ਤਾਂ ਬੱਲੀਆਂ ਦੇਣ ਲੱਗੀ ਵਿੱਚ।
ਕੋਈ ਬੱਲੇ ਸਾਹਣ ਤੋਂ ਕਰਾਇਆ ਗਿਆ ਨਾ?
ਹਾਂ, ਜਦੋਂ ਇਹ ਕੱਟੀ ਦਿੱਤੀ ਪਹਿਲਾਂ ਇਹਨਾਂ ਦੀ ਨਾਨੀ, ਮੈਂ ਇੱਥੇ ਡਾਕਟਰ ਆ ਗਿਆ ਗੁਰਚਰਨ ਸੀਗਾ ਸਾਡੇ, ਮੈਂ ਉਹਨੂੰ ਆਖਿਆ ਮਹਾ ਤਾਂ ਬੱਲੀ ਹੀ ਦਿੱਤੀ।
ਹਾਂਜੀ,
ਉਹ ਕਹਿੰਦਾ ਵਾਹ ਤੇਰੇ ਇਹ ਤਾਂ ਲੀਲੀ ਰਾਵੀ ਆ ਕਹਿੰਦਾ ਪਿਓਰ।
ਹਾਂ, ਠੀਕ ਹੈ,
ਉਹ ਅਸੀਂ ਵੇਚਤੀ, ਬਹੁਤ ਚਿਰ ਹੋ ਗਿਆ।
ਠੀਕ ਹੈ।
ਤੇ ਉਹ ਫਿਰ ਉਹ ਤੋਂ ਚੱਲ ਪਿਆ, ਫਿਰ ਆਹ ਲੀਲ ਵਿੱਚ ਐ ਬੱਲੀਆਂ ਹੋ ਗਈਆਂ।
ਵੀ ਵਿੱਚ ਕ੍ਰਾਸ ਜੀਆਂ ਹੋ ਗਿਆ ਨਾ, ਕਿਉਂਕਿ ਜੇ ਉਹੀ ਤੁਰਿਆ ਹੁੰਦਾ।
ਹਾਂ, ਕਰੋਹ ਜੀਆਂ ਹੋ ਗਿਆ, ਬਸ ਰਵਾ ਉਹੀ ਤੁਰਿਆ ਆਉਂਦਾ ਸਾਰਾ।
ਮੰਨ ਲਾ ਵੀ ਹੈਗੀਆਂ ਸਤਾਰਾਂ ਅਠਾਰਾਂ ਲੀਟਰ ਵਾਲੀਆਂ।
ਹਾਂ, ਸਾਰੀਆਂ ਤੁਸੀਂ ਪਤਾ ਲੈ ਲਿਓ ਉਹ ਸੌਂਤਲਾ ਵੀ ਮੈਂਸ ਕਹੇ ਜੀ ਸੀਗੀ ਦਰਸ਼ਨ ਨੂੰ, ਦਰਸ਼ਨ ਜਿਉਂਦਾ ਹਲੇ।
ਠੀਕ ਹੈ,
ਹਾਂ, ਬਾਈ ਸੌ ਦੀ ਲਈ ਸੀ, ਬਹੁਤ ਪੁਰਾਣੀ ਗੱਲ ਹੈ।
ਠੀਕ ਹੈ।
ਹਾਂ, ਤਾਰ ਤੇ ਉਹਨੇ ਜੱਠੇ।
ਤੇ ਹੁਣ ਆਪਾਂ ਹੁਣ ਆਪਾਂ ਚਲੋ ਬਾਈ ਬਾਅਦ ਬਾਅਦ ਚ ਕਰਦੇ ਗੱਲ, ਤੇ ਆਪਾਂ ਕਿਸਾਨ ਯੂਨੀਅਨ ਬਾਰੇ ਵੀ ਤੁਸੀਂ ਮੰਨ ਲਾ ਵੀ ਕਾਫੀ ਸਰਗਰਮ ਹੋ ਹਨਾ?
ਹਾਂ ਬਾਈ ਜੀ, ਹਾਂ, ਪੂਰੇ ਵਧੀਆ ਐ ਜਿੰਨਾ ਕਿ ਮਾਲਕ ਕਰਾਉਂਦਾ।
ਠੀਕ ਹੈ,
ਅਸੀਂ ਉੱਥੇ ਖਨੌਰੀ ਬਾਰਡਰ ਤੇ ਹੁਣ ਸਾਡਾ ਧਰਨਾ ਚੱਲਦਾ, ਤੇ ਜਿਹੜੇ ਲੋਕ ਕਹਿੰਦੇ ਅਸੀਂ ਹੱਥ ਬੰਨ ਕੇ ਹੀ ਬੇਨਤੀ ਆ ਵੀ ਆਪਾਂ ਜਿੱਤੀ ਬੈਠੇ ਆ ਮੋਰਚਾ, ਤਾਂ ਸਾਰਾ ਕੁਝ ਹੋਇਆ ਪਿਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਬਸ ਹੁਣ ਤਾਂ ਆਪਾਂ ਨੂੰ ਲੋਕਾਂ ਦੀ ਸਹਿਯੋਗ ਦੀ ਲੋੜ ਆ। ਜੇ ਕੇਰਾਂ ਇਕੱਠ ਵੱਧ ਜੇ ਨਾ, ਹੁਣ ਤਾਂ ਮੀਟਿੰਗਾਂ ਵੀ ਚੱਲੀ ਜਾਂਦੀਆਂ, ਮੀਟਿੰਗਾਂ ਹੋ ਗਿਆ।
ਠੀਕ ਹੈ, ਠੀਕ ਹੈ,
ਕੱਲ ਵੀ ਡੱਲੇਵਾਲ ਸਾਹਿਬ ਨੇ ਪਾਈ ਆ ਆਡੀਓ ਵੀ ਕੇਰਾਂ ਇਕੱਠ ਕਰ ਲਓ, ਟਰਾਲੀਆਂ ਹੁਣ ਵੱਧ ਗਈਆਂ, ਇਕੱਠ ਵੱਧ ਗਿਆ।
ਠੀਕ ਹੈ,
ਕਿਉਂ ਪਹਿਲਾਂ ਝੋਨੇ ਝਾਨੇ ਚ ਆਪਣੇ ਉਲਝੇ ਵੇ ਸੀ ਬੰਦੇ ਸਾਰੇ, ਹੁਣ ਜਾਣ ਲੱਗ ਗਏ ਦੁਬਾਰੇ।
ਠੀਕ ਹੈ। ਤੇ ਪਿਛਲੇ ਜਿਹੜਾ ਸੰਘਰਸ਼ ਸੀ ਉਹਦੇ ਚ ਕਿੰਨਾ ਕੁ ਚਿਰ ਲਾ ਕੇ ਆਏ ਤੁਸੀਂ?
ਉਹ ਪਿਛਲੇ ਚ ਅਸੀਂ ਦੋ ਸਾਲ ਲਾਏ ਪੂਰੇ,
ਮੰਨ ਲਾ ਕਿੰਨਾ ਕੁ ਘਰੇ ਆਏ ਦੋ ਸਾਲਾਂ ਚ?
ਬਸ ਅਸੀਂ ਤਾਂ ਪੰਜ ਚਾਰ ਦਿਨ ਹੀ ਆਉਂਦੇ ਸੀ ਉਦੋਂ ਤਾਂ, ਵਿੱਚ ਦੀ ਕਿਤੇ ਬਾਅਦ ਕੰਮ ਧੰਦਾ ਹੁੰਦਾ ਸੀ।
ਠੀਕ ਹੈ। ਤੇ ਹੁਣ ਜਿਹੜਾ ਹੁਣ ਇੱਥੇ ਆਪਣਾ ਬੱਲੋ ਬੱਲੋ ਵਾਲਾ ਮੁੰਡਾ ਮਰਿਆ ਹਨਾ?
ਦਿੱਲੀ ਵਾਲਾ ਪਹਿਲਾਂ ਦਿੱਲੀ ਵਾਲਾ ਸੀਗਾ। ਹਾਂ ਜੀ, ਉਹ ਸਾਡੇ ਕੋਲੇ ਮਰਿਆ ਜਾਵਾਂ।
ਤੇ ਠੀਕ,
ਨਿਗਾਹ ਬਹੁਤ ਬੰਦਿਆਂ ਦੀ ਬਾਗੀ, ਬਹੁਤ ਬੰਦੇ ਜ਼ਖਮੀ ਹੋ ਗਏ।
ਠੀਕ ਹੈ, ਠੀਕ ਹੈ,
ਹੁਣ ਪਿਰਤਪਾਲ ਅੜ ਗਿਆ, ਉਹਨਾਂ ਨੇ ਦੇਖ ਲੱਤਾਂ ਬਾਹਾਂ ਤੋੜਤੀਆਂ। ਸਾਡੇ ਟਰੈਕਟਰ ਬਹੁਤ ਭੰਨ ਤੇ, ਸਾਡੇ ਘੱਟੋ ਘੱਟ ਵੀਹ ਤੀਹ ਤਾਂ ਟਰੈਕਟਰ ਹੀ ਭੰਨ ਤੇ ਉਹਨਾਂ ਨੇ, ਗੱਡੀਆਂ ਭੰਨ ਤੀਆਂ, ਬਹੁਤ ਨੁਕਸਾਨ ਕੀਤਾ ਜਾਣੀ ਕਿ ਸਾਡਾ।
ਹਾਂ, ਠੀਕ ਹੈ, ਠੀਕ ਹੈ।
ਹਾਂ,
ਵੀ ਮੰਨ ਲਓ ਵੀ ਤੁਸੀਂ ਉਸ ਟਾਈਮ ਦੇ ਨਾਲ ਸੀ ਤੇ ਉਹ ਮੁੰਡਾ ਜਦੋਂ,
ਨਾਲ ਸੀ ਉੱਥੇ ਚੌਵੀ ਘੰਟੇ ਉੱਥੇ ਹੀ ਰਹੇ ਹੋਏ ਸੀ। ਜੋ ਅਸੀਂ ਤੇ ਗਿਆਰਾਂ ਤਰੀਕ ਨੂੰ ਉੱਥੋਂ ਘਰੋਂ ਚੱਲ ਪਏ ਸੀਗੇ, ਤੇਰਾਂ ਤਰੀਕ ਨੂੰ ਅਸੀਂ ਉੱਥੇ ਪਹੁੰਚਦੇ, ਤੇਰਾਂ ਫਰਵਰੀ ਨੂੰ।
ਠੀਕ ਹੈ ਜੀ, ਓਕੇ ਜੀ, ਓਕੇ।
ਹਾਂ ਤੇ
ਤੇ ਹੁਣ ਆਪਾਂ ਗੱਲ ਕਰਦੇ ਹਾਂ ਜਾਂ ਝੋਟੀਆਂ ਦੀ, ਉਹ ਤਾਂ ਆਪਣਾ ਜਿੱਤਿਆ ਬਈ ਆ।
ਹਾਂ ਜੀ, ਜਿੱਤਿਆ ਵੀ। ਹੁਣ ਆਪਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਵੱਧ ਤੋਂ ਵੱਧ ਸਹਿਯੋਗ ਦਿਓ ਵੀਰੋ, ਵੀ ਥੋੜੇ ਥੋੜੇ ਨੇ ਗਿਣ ਕੇ ਗਿਣ ਕੇ ਨੇ ਸਮੁੰਦਰ ਭਰ ਜਾਂਦਾ ਹੈ।
ਓਕੇ, ਠੀਕ ਹੈ, ਹਾਂ ਠੀਕ,
ਆਪਣੇ ਜੇ ਆਪਾਂ ਉੱਥੇ ਜਾਵਾਂਗੇ ਤਾਂ ਆਪਣੇ ਕੋਲ ਸਾਰਾ ਕੁਝ ਆ, ਫਿਰ ਪਸ਼ੂ ਵੀ ਆ, ਫਿਰ ਜ਼ਮੀਨਾਂ ਵੀ ਆ, ਟਰੈਕਟਰ ਵੀ ਆ, ਗੱਡੀਆਂ ਵੀ ਆ, ਸਭ ਕੁਝ।
ਹਾਂ ਫਿਰ ਖੇਤੀ, ਹਾਂ
ਆਪਣੇ ਪੋਤੇ ਪੋਤਿਆਂ ਨੂੰ ਆਪਾਂ ਰੱਖ ਦਈਏ ਕੁਛ ਨਾ ਕੁਛ ਰੋਟੀ ਖਾਂਦੇ।
ਓਕੇ ਜੀ। ਹੁਣ ਜਿਹੜੀ ਆਪਾਂ ਇਹ ਝੋਟੀ ਦੀ ਗੱਲ ਕਰਦੇ ਹਾਂ, ਇਹਦੀ ਉਮਰ ਕਿੰਨੀ ਕੁ ਹੋਣੀ ਹੈ ਜੀ?
ਹਾਂ ਹਾਂਜੀ, ਇਹਦੀ ਉਮਰ ਤਾਂ ਜੀ ਪੌਣੇ ਕੁ ਤਿੰਨ ਸਾਲਾਂ ਦੀ ਹੈ।
ਪਹਿਲਾਂ ਤਾਂ ਪੌਣੇ ਕੁ ਤਿੰਨ ਸਾਲਾਂ ਦੀ।
ਹਾਂ, ਛੋਟੀ ਨਵੀਂ ਕਰਾਤੀ ਹੈ।
ਠੀਕ ਹੈ, ਕੱਦ ਛੋਟਾ ਹੈ ਨਾ?
ਹਾਂ, ਕੱਦ ਛੋਟਾ ਗਾ, ਤਾਂਹੀਓ ਛੋਟਾ ਰਹਿ ਗਿਆ ਕੱਦ।
ਹਾਂ, ਐਵੇਂ ਆਪਾਂ ਕੱਦ ਛੋਟਾ ਰਹਿ ਗਿਆ। ਠੀਕ ਹੈ।
ਹਾਂ, ਮੈਂ ਤਾਂ ਕਿਹਾ ਸੀ ਬਸ ਉਹਦੇ ਚੌੜ ਚੌੜ ਤੇ ਲੈ ਗਏ ਇੱਥੇ ਮਿਸਤਰੀਆਂ ਦਾ ਮੁੰਡਾ ਮੇਰਾ ਲਿਆ ਜੀ।
ਤੇ ਇਹਦਾ ਮਾਂ ਦਾ ਕੀ ਰਿਕਾਰਡ ਸੀ?
ਇਹਦੀ ਮਾਂ ਤਾਂ ਬਹੁਤ ਚੰਗੀ ਸੀ ਜੀ, ਅਸੀਂ ਲੈ ਗਏ ਸੀ ਰਾਜੂ ਤਪੇ ਵਾਲਾ, ਤੇ ਉਹ ਜਾਣੀ ਕਿ ਦੇ ਦਿੰਦੀ ਸੀ ਸਤਾਰਾਂ ਅਠਾਰਾਂ ਲੀਟਰ ਦੁੱਧ।
ਠੀਕ ਹੈ, ਠੀਕ ਹੈ। ਤੇ ਇਹ ਟੀਕੇ ਦੀ ਆਪ ਕਿਵੇਂ ਆ?
ਹਾਂ, ਇਹ ਟੀਕੇ ਦੀ ਹੈ ਜੀ, ਇਹ ਟੀਕੇ ਦੀ ਹੈ, ਉਹ ਵੀ ਟੀਕੇ ਦੀ ਸੀ ਮੈਂ ਇਸ ਦੀ।
ਗਾਹਾਂ ਗਾਹਾਂ ਨਹੀਂ, ਹੁਣ ਇਹਦੇ ਇਹਦੇ ਗਾਹਾਂ ਜਿਹੜਾ, ਓਕੇ, ਕਿਉਂਕਿ ਆਪਣਾ ਫਰਜ਼ ਬਣਦਾ ਨਾ ਦੱਸਣ ਦਾ।
ਇਹ ਹੁਣ ਸਾਨ ਤੋਂ ਆ। ਹਾਂ, ਨਹੀਂ ਇਹ ਸਾਨ ਤੋਂ ਕਰਾਈ ਆ, ਬਠਿੰਡੇ ਵਾਲੇ ਰਹਿੰਦੇ ਸਾਡੇ ਉਹ ਭਾਈ ਰੂਪਾ ਰੋਡ ਤੇ, ਉਹ ਸਾਨ ਦੀ ਹੈ, ਬਹੁਤ ਚੰਗਾ ਸਾਨ ਹੈ ਜੀ।
ਠੀਕ ਹੈ, ਚੰਗਾ ਸਾਣਾ ਉਹਨਾਂ ਕੋਲ।
ਹਾਂ, ਤ- ਦੋ ਤਿੰਨ ਸਾਹ ਇੱਕ।
ਓਕੇ, ਤੇ ਇਹਦਾ ਮੁੱਲ ਕੀ ਕਰਤਾ ਜੀ ਆਪਾਂ?
ਇਹਦਾ ਮੁੱਲ ਜੀ ਨੱਬੇ ਹਜ਼ਾਰ ਰੁਪਇਆ।
ਮੁੱਲ ਮਿੱਤਰੋ ਨੱਬੇ ਹਜ਼ਾਰ ਆ, ਕੱਦ ਦਰਮਿਆਨਾ ਤੇ ਥਾਂਡੇ ਵਿੱਚ ਮਿੱਤਰੋ ਸਾਹਿਬ।
ਦੁੱਧ ਬਹੁਤ ਚੰਗਾ ਦਿਓ ਜੀ, ਦੁੱਧ ਬਹੁਤ ਚੰਗਾ ਦੁੱਧ ਦੇਊਗੀ, ਮੋਹਰਾ ਗਈ ਪਿਓਰ।
ਹਾਂਜੀ, ਹਾਂ ਨਹੀਂ ਚੰਗੀਆਂ ਚ ਆਉਂਦੀ ਹੈ ਕਿਉਂਕਿ ਜਮਾ ਪੂਸ ਕਾਲੀ ਆ ਹਨਾ।
ਹਾਂਜੀ ਹਾਂਜੀ, ਸਿੰਘ ਸੁੰਗ ਦੇਖੋ ਤੁਸੀਂ।
ਠੀਕ ਹੈ, ਹੁਣ ਆਪਾਂ ਦੂਜੀ ਦਾ ਰੇਟ ਵੀ ਉਹ ਤਾਂ ਚਲ ਇੱਥੇ ਖੜ ਕੇ ਦੱਸ ਦੇਣਾ, ਥੋੜੀ ਜਿਹੀ ਆਪਾਂ ਤੋਂ ਡਰਦੀ ਆ ਹਨਾ ਉਹਦਾ।
ਹਾਂਜੀ, ਕੋਈ ਨਹੀਂ ਆ ਤਾਂ ਚੱਲ ਵੜੋ, ਕੋਈ ਨਹੀਂ ਵਧੀਆ।
ਹਾਂ ਆ ਜਾਓ ਫਿਰ, ਕਿਉਂਕਿ ਮਿੱਤਰੋ ਫਿਰ ਆਪਾਂ ਕਹਿੰਦੇ ਵੀ ਕਈ ਪਸ਼ੂ ਜਦੋਂ ਓਪਰਾ ਬੰਦਾ ਆਉਂਦਾ ਡਰਦੇ ਨੇ, ਉਹੀ ਗੱਲ ਇੱਧਰ ਹੈ ਕਿਉਂਕਿ ਖੇਤਾਂ 'ਚ ਬਾਈ ਦਾ ਘਰ ਹੈ। ਤੇ ਇਹਦੇ ਮਾਂ,
ਇਹਦੀ ਮਾਂ, ਇਹਦੀ ਭੈਣ ਕਾ ਖੜੀ ਆ ਜੀ, ਉਹ ਖੜੀ।
ਠੀਕ ਆ, ਉਹ ਬੱਲੀ,
ਹਾਂ, ਇਹਦੀ ਭੈਣ ਆ ਉਹ ਵੱਡੀ ਇਦੋਂ, ਇੱਕ ਉਹ ਪਰੇ ਨਾਲ ਖੜੀ ਆ, ਉਹ ਵੀ ਇਹਦੀ ਭੈਣ ਆ।
ਠੀਕ ਹੈ, ਠੀਕ ਹੈ,
ਤੇ ਇਹਦੀ ਭੈਣ ਵੀ ਚੰਗੀ ਸੀ ਦੁੱਧ, ਸੱਤ ਅਠਾਰਾਂ ਉੱਨੀ ਲੀਟਰ ਦੁੱਧ ਦਿੰਦੀ ਰਹੀ ਆ।
ਠੀਕ ਹੈ।
ਹਾਂ, ਇਹਦੀ ਮਾਂ ਜਿਹੜੀ ਸੀਗੀ,
ਹੁਣ ਇਹ ਇਹਦੀ ਉਮਰ ਕਿੰਨੀ ਕੁ ਹੋਣੀ ਹੈ ਜੀ?
ਇਹਦੀ ਸਵਾ ਕੁ ਤਿੰਨ ਸਾਲ ਹੋ।
ਸਵਾ ਕੁ ਤਿੰਨ ਸਾਲ।
ਹਾਂ, ਤਿੰਨ ਸਵਾ ਤਿੰਨ ਸਾਲ ਹੀ ਆ, ਵੱਡੀਆਂ ਨਹੀਂ ਹੈ। ਇਹਦਾ ਕੱਦ ਵਾਲਾ।
ਹਾਂ, ਕੱਦ ਕਾਠ ਬਹੁਤ ਆ ਹਨਾ।
ਹਾਂ, ਦੰਦਾਂ ਦੀ ਦੇਖ ਲਓ ਤੂੰ, ਮਿਲਾ ਖੀਰ ਕੋਈ ਵਾਂਗੂ ਹੈ ਦੰਦਾਂ ਦੀ ਵੀ।
ਚਲੋ, ਤੇ ਮੁੱਲ ਇਹਦਾ ਕੀ ਕਰਤਾ ਜੀ ਆਪਾਂ?
ਹਾਂ, ਇਹਦਾ ਇੱਕ ਲੱਖ ਦਸ ਹਜ਼ਾਰ।
ਮਾਨਤਾਨ ਹੋ ਜੂ।
ਮਾਨਤਾਨ ਚਲੋ ਜਦੋਂ ਸੌਦਾ ਹੁੰਦਾ ਉਹ ਤਾਂ ਹੋ ਹੀ ਜਾਂਦਾ, ਮਾੜਾ ਮੋਟਾ ਤਾਂ ਫਿਰ ਹੋ ਹੀ ਜਾਂਦਾ ਹੁੰਦਾ।
ਠੀਕ ਹੈ, ਤੇ ਫੋਨ ਨੰਬਰ ਜੀ ਆਪਣਾ?
ਮੇਰਾ ਨੰਬਰ ਹੈਗਾ ਜੀ ਛਿਆਸੀ ਨੌ ਪਚਾਨਵੇਂ
ਛਿਆਸੀ ਨੌ ਪਚਾਨਵੇਂ ਇਕਿਆਸੀ ਨੌ ਇਕਿਆਸੀ ਨੌ ਪਚਵੰਜਾ।
ਇਕਿਆਸੀ ਨੌ ਪਚਵੰਜਾ, ਇਕਿਆਸੀ ਨੌ ਪਚਵੰਜਾ। ਹਾਂਜੀ,
ਸੋ ਮਿੱਤਰੋ ਹਜੇ ਦਿਨ ਕਿੰਨੇ ਕਿੰਨੇ ਰਹਿੰਦੇ ਜੀ?
ਇਹਨਾਂ ਦੇ ਪੰਜ ਪੰਜ ਸੱਤ ਸੱਤ ਤਿੰਨ ਹੋਣਗੇ ਜੀ।
ਓਕੇ, ਉਹ ਕੱਦ ਕਾਠ ਵਜਨ ਚੰਗਾ, ਸਿਹਤ ਸੋਹਣੀ ਹੈ ਤੇ ਥਣ ਲੇਵੇ ਦੀਆਂ ਮਿੱਤਰੋ ਜੋੜੇ ਚ ਫਿਰ ਮਾਨਤਾਨ ਹੋ ਜੂ।
ਹਾਂ, ਤਿਆਰ ਹੀ ਹੈ ਝੋਟੀਆਂ। ਜੋੜਾ ਵੀ ਦੇ ਦਿਆਂਗੇ ਜੇ ਕਿਸੇ ਨੇ ਜੋੜਾ ਲੈਣਾ ਹੋਵੇ, ਜੋੜਾ ਵੀ ਦੇ ਦਿਆਂਗੇ। ਹਾਂ ਹਾਂ ਹਾਂ।
ਓਕੇ, ਜੇਕਰ ਕੋਈ ਭਰਾ ਜੋੜਾ ਲੈਣਾ ਚਾਹੁੰਦਾ ਹੋਵੇ ਤਾਂ ਜੋੜੇ ਚੋਂ ਵੱਖਰਾ ਮਾਨਤਾਨ ਹੋ ਜੂ। ਤੇ ਦੋਨੇ ਝੋਟੀਆਂ ਮਿੱਤਰੋ ਚੰਗੀਆਂ ਨੇ। ਸੋ ਸਾਰੇ ਵੀਰਾਂ ਦਾ ਧੰਨਵਾਦ।